ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕ ਗਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਤੇ ਦੋਵੇਂ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ।
ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
8567614511।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਫਿਰ ਸੱਜਰ ਸੂਈ ਮੱਝ ਤੋਂ ਹੀ ਕਰ ਲਈਏ?
ਮੱਝ ਤੋਂ ਕਰ ਲਈਏ, ਗਾਂ ਤੋਂ ਕਰ ਲਈਏ।
ਹਾਂਜੀ।
ਤਾਜ਼ਾ ਸੂਇਆ ਮਾਲ ਆ, ਉਹ ਆਣ ਕੇ ਆਪਣਾ ਭੈਣ ਭਰਾ ਆਪਣੀ ਦੋ ਡੰਗ ਤਸੱਲੀ ਕਰ ਲਈ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਜੀ ਮੱਝ ਨੂੰ ਸੂਈ ਨੂੰ?
ਮੱਝ ਸੂਈ ਨੂੰ ਭਾਜੀ ਇਹ 10 ਲਾ ਲੇ ਕੋਈ 12 ਲਾ ਲੇ, ਕੱਟੀ ਪੱਠੇ ਦੀ ਖਾਂਦੀ।
ਮਗਰ ਇਹਦੇ ਕੱਟੀ ਆ, ਆਹ ਵਾਲੀ ਕੱਟੀ ਜੀ।
ਹਾਂਜੀ।
ਤੇ ਥਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਹੈ ਤੇ ਚੰਗਾ ਦੂਰ ਦੂਰ ਜਿਹੜਾ ਥਣ ਲੱਗਾ। ਕਿੰਨਾ ਦੁੱਧ ਤਿਆਰ ਵੀਰ ਜੀ ਇਹਦੇ ਕੋਲ?
ਦੁੱਧ ਵੀ ਜੀ 8 ਕਿਲੋ ਹਾਜ਼ਰ ਨਾਜ਼ਰ ਜੀ, ਤਿਆਰ ਜਿਹੜਾ।
ਪੱਕਾ ਤਿਆਰ ਜਿਹੜਾ।
ਬਾਕੀ ਪਤਲ ਚਮੜੀ ਦੀ ਮੈਂਹ ਜਾ ਵੇਖੋ,
ਪਤਲੀ ਚਮੜੀ ਆ ਜਿਹੜੀ।
ਥੱਲਿਓਂ ਵੇਖੋ ਭਾਜੀ ਮੈਂਹ।
ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਭਾਜੀ ਕੋਈ ਸੇਵਾ ਕਰੂਗਾ ਕੋਈ ਲੀਟਰ 1.5 ਲੀਟਰ ਹੋਰ ਵਧਾ ਦੂਗੀ।
ਅੱਛਾ, ਮਤਲਬ 9-10 ਲੀਟਰ ਦੇ ਲਾਗੇ ਬੰਨੇ ਜਿਹੜਾ ਚਵਾ ਸਕਦੀ।
ਹਾਂਜੀ। ਇਹਨੇ ਦੇਈ ਜਾਣਾ ਫਿਰ।
ਤੇ ਕਰੀਆ ਪਿੱਛੇ ਹਵਾਨਾ ਇਹਦਾ ਦੇਖ ਸਕਦੇ ਜੀ। ਖੋਲੋ ਹਾਂ ਫਿਰ ਤੋਰ ਦਈਏ। ਇਹ ਆ ਵੀ ਚਲੋ ਸਾਂਭੀ ਘੱਟ ਆ ਮੱਝ ਕਿਸੇ ਨੇ ਪਿੱਛੋਂ ਜਿੱਥੋਂ ਵੀ ਆਈ ਹੈ, ਪਰ ਥੱਲਿਓਂ ਸਫਾਈ ਤੇ ਤਿਆਰ ਹੋਈ ਆ।
ਕਾਗਜ਼ ਵਰਗੀ ਚਮੜੀ ਭਾਜੀ ਮੈਂਹ ਦੀ।
ਬਾਕੀ ਅੱਜ ਮੀਂਹ ਜਿਹੜਾ ਕਾਫੀ ਸਵੇਰ ਦਾ ਪੈ ਗਿਆ। ਅੱਜ ਲੈ ਆਓ ਜੀ। ਬਾਕੀ ਇਹ ਆ ਵੀ ਜੇ ਕਿਸੇ ਨੇ ਮੱਝ ਲੈਣੀ ਸੱਜਰ ਤੇ ਪੈਸੇ ਵੀ ਘੱਟ ਖਰਚਣੇ ਆ, ਉਹਨਾਂ ਵੀਰਾਂ ਲਈ ਚੰਗੀ ਹੈ। ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਸਾਰੇ?
ਵੀ ਜੀ ਕੋਈ ਭੂਰ ਹੋਵੇ, ਛੱਟਾ ਹੋਵੇ, ਆਪਾਂ ਜ਼ਿੰਮੇਵਾਰ ਰੱਖਣਾ ਕੋਈ ਥਣ ਵੱਧ ਘੱਟ ਹੋਵੇ, ਆਪਾਂ ਤਾਂ ਆਂਦੇ ਇੱਥੇ ਆਵੇ ਮੇਰਾ ਵੀਰ, ਆਪਣੀ ਕੋਈ ਦੋ ਡੰਗ ਤਸੱਲੀ ਕਰੇ।
ਤੇ ਮੁੱਲ ਫਿਰ ਇਹਦਾ? ਹਾਂਜੀ
ਹਾਂਜੀ ਭਾਜੀ ਥੱਲੇ ਵੇਖੋ ਮੈਂਹ ਕੀ ਜਾਂਦੀ ਹੈ।
ਹਾਂਜੀ, ਥੱਲਿਓਂ ਤੇ ਚਲੋ ਸਾਫ਼ ਆ। ਕਿੰਨੇ ਦੀ ਦਈਏ ਫਿਰ ਮੱਝ?
ਭਾਜੀ ਵਾਲ ਜਿੰਨੇ ਦੀ ਆਪਾਂ ਦੇ ਦੇਣੀ ਆ ਨਾ, ਤਾਜੀ ਸੂਈ ਮੈਂਹ ਹੁੰਦੀ ਨਹੀਂ ਹੁੰਦੀ।
ਹਾਂਜੀ। ਅੱਛਾ।
ਹਾਂਜੀ, 53,000 ਦੀ ਦੇ ਦਾਂਗੇ।
53,000 ਦੀ।
ਹਾਂਜੀ, ਤੁਸੀਂ ਦੱਸੋ ਭਾਜੀ, ਹੁਣੇ ਆਪਾਂ ਛੋੜ ਛੱਪੇ ਵਾਲਾ ਕੰਮ ਕਰ ਦੇਣਾ ਹੈ।
ਬਾਕੀ ਮੌਕੇ ਤੇ ਕਰ ਦੋਗੇ ਮਾਨਤਾਨ? 51 ਦੀ ਦੇ ਦਈਏ?
ਹਾਂਜੀ, ਦੇ ਦਾਂਗੇ ਭਾਜੀ।
51 ਦੀ ਠੀਕ ਹੈ।
ਮੇਰਾ ਵੀਰ ਕੋਈ ਥੱਲੇ ਵਾਲਾ ਫੋਨ ਮਾਰ।
ਕਿ ਪੂਰੇ 50 ਦੀ ਕਰ ਦਈਏ?
ਨਹੀਂ ਭਾਜੀ, ਫਿਰ ਬਚਦਾ ਨਹੀਂ ਜੇ ਕੁਝ। ਤਾਜੀ ਸੂਈ ਮੱਝ ਮਹੀਂ ਦਾ ਮੁੱਲ ਕਿਹਦਾ 1.30, 1.20, ਕਿਹਦਾ ਲੱਖ ਆ।
ਜਾਣ ਦੋ ਹੁਣ, ਜਾਣ ਦੋ, ਕੁਛ ਨਹੀਂ ਹੁੰਦਾ ਪੂਰੇ, ਕੁਛ ਨਹੀਂ ਹੁੰਦਾ, ਪੂਰੇ 50 ਦੀ ਜਾਣ ਦੋ, ਫਿਰ ਵੇਖੀ ਜਾਊਗੀ। ਅੱਗੇ ਕਿੰਨੇ ਦਿਨਾਂ ਬਾਅਦ ਤੁਸੀਂ ਘਰੋਂ ਵੀਡੀਓ ਪਾਈ ਅੱਜ।
ਚਲੋ ਕੋਈ ਗੱਲ ਨਹੀਂ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਕਰੀਆ ਪਿੱਛੇ ਹਵਾਨਾ ਇਹਦਾ ਫਿਰ ਤੋਂ ਦੇਖ ਸਕਦੇ ਜੀ। 50,000 ਦੇ ਵੀਰ ਜੀ ਹੋਣੀ ਕਹਿੰਦੇ ਵੀ ਦੇ ਦਿਆਂਗੇ ਸੱਜਰ ਸੂਈ ਮੱਝ। ਤੇ ਹੁਣ ਜਿਹੜੀ ਇੱਕ ਗਾਂ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਦਿਖਾਉਣੀ ਆ, ਬੱਚਾ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ ਆ ਦੇਖ ਸਕਦੇ ਨਾੜੂ ਜਿਹੜਾ ਤਾਜ਼ਾ ਹੀ ਆ ਨਾਲ।
ਆਹ ਵਛਾ ਜੇ ਭਾਜੀ ਉਹਦਾ, ਆਹ ਨਾੜੂ ਉਹਦਾ।
ਕਦੋਂ ਦੀ ਸੂਈ ਵੀਰ ਜੀ ਇਹ?
ਇਹ ਵੀ ਜੀ ਕੱਲ ਸੂਈ ਜੇ ਸ਼ਾਮੀ।
ਅੱਛਾ, ਕੱਲ ਸ਼ਾਮ ਦੀ ਸੂਈ ਆ।
ਹਾਂਜੀ
ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਹਾਂ ਦੇਖ ਸਕਦੇ ਥਣਾਂ ਦਾ ਸਾਈਜ਼ ਗਿਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਦੁੱਧ 11-12 ਕਿਲੋ ਵੈੜ ਦੇਈ ਜਾਊਗੀ।
ਅੱਛਾ, ਖੋਲੋ ਫਿਰ ਤੋਰ ਦਈਏ ਇਹਨੂੰ।
ਹਾਂਜੀ
ਬਾਕੀ ਤਾਜ਼ੀ ਸੂਈ ਆ। ਆ ਲੈ ਹੈ। ਬਾਕੀ ਇਹ ਵੀ ਸਿੰਗ ਇਹਦੇ ਹੈਗੇ ਆ, ਇਹ ਵੀ ਥੱਲੇ ਚਲੋ ਜਿੰਨੀ ਵੀ ਆ ਸਫਾਈ ਜੀ ਆ। ਆਹ ਦੇਖ ਸਕਦੇ ਜੇ ਪਿੱਛੋਂ ਤਾਂ ਅਜੇ ਉਤਰਾ ਹੀ ਲਿਬੜੀ ਆ ਪੂਰੀ।
ਭਾਜੀ, ਜੇਰ ਦੀ ਵੀਡੀਓ ਵੀ ਆਪਣੇ ਕੋਲ ਹੀ ਹੈਗੀ ਜੀ।
ਇਹ ਦੂਸਰੇ ਪਾਸੇ ਤੋਂ ਵੀ ਥਣ ਦੇਖ ਸਕਦੇ ਜੀ। ਜੇਰ ਜੁਰ ਪਾ ਨੇ ਪ੍ਰੋਪਰ।
ਹਾਂਜੀ ਹਾਂਜੀ, ਜੇਰ ਮੇਰੇ ਗਾਂ ਲਊਗਾ, ਆਪਾਂ ਜੇਰ ਦੀ ਵੀਡੀਓ ਪਾ ਦਾਂਗੇ।
ਇਹ ਵੀ ਹਨੇਰਾ ਹੋ ਗਿਆ ਸੀ ਜਦੋਂ ਮਤਲਬ ਇਹਨੇ ਜੇਰ ਸੁੱਟੀ ਆ, ਕੋਈ ਵੀਡੀਓ ਮੰਗਾ ਲਿਆ ਨਾ ਇਸ ਤਰ੍ਹਾਂ ਕਈ ਦੀ ਪ੍ਰੋਪਰ ਨਹੀਂ ਪਤਾ ਲੱਗਦਾ।
ਹਾਂਜੀ ਭਾਜੀ, ਪ੍ਰੋਪਰ ਜੇਰ ਲੋ ਵੈੜ ਸਾਫ ਆ।
ਅੱਛਾ, ਤੇ ਜੇਰ ਜੁਰ ਇਹਨੇ ਜਿਹੜੀ ਪ੍ਰੋਪਰ ਪਾਤੀ ਆ।
ਹਾਂਜੀ, ਪ੍ਰੋਪਰ ਭਾਜੀ ਪਾ।
ਤੇ ਇਹਦਾ ਮੁੱਲ?
ਭਾਜੀ ਜੇ ਤੇ ਵੈੜ ਦੇ ਸਿੰਗ ਨਾ ਹੁੰਦੇ ਤੇ ਵੈੜ 40,000 ਦੀ, ਪਰ ਆਪਾਂ ਅੱਜ ਨਿੱਕਾ ਜਿਹਾ ਮੁੱਲ ਕਰਨਾ 27,000 ਦੀ।
ਹਾਂਜੀ ਹਾਂਜੀ। ਕਿੰਨਾ ਕੁ? 27,000।
ਹਾਂਜੀ,
ਅੱਛਾ, ਚਲੋ ਬਾਕੀ ਉਹਨੇ ਇੱਕ ਹੀ ਛੋਟ ਛਾੜ ਮੌਕੇ ਤੇ ਕਰ ਕਰ ਦੋ ਪੂਰੇ 25 ਦੀ, ਫਿਰ ਇਹ ਵੀ ਵੇਖੀ ਜਾਊਗੀ।
ਤੁਸੀਂ ਦੱਸ ਦਿਓ ਭਾਜੀ, ਕਰ ਦਾਂਗੇ। ਮੇਰਾ ਵੀ ਪੂਰਾ ਫਿਕਸ ਹੀ ਪ੍ਰਾਈਸ ਜੀ ਆਪਣਾ,
ਅੱਛਾ, ਅੱਜ ਫਿਕਸ ਹੀ ਕੰਮ ਚੱਲਣਗੇ।
ਕਿਉਂਕਿ ਤਾਜੀ ਗਾਂ ਸੂਈ ਜੇ।
ਤਾਜ਼ੇ ਹੀ ਆ ਦੋਵੇਂ ਡੰਗਰ।
ਹਾਂਜੀ ਹਾਂਜੀ
ਤੇ ਬਾਕੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਵੇਚ ਚਾ ਕੇ।
ਭਾਜੀ, ਇੱਥੇ ਕੋ 4 ਡੰਗ ਚੋਲੇ, 5 ਡੰਗ ਚੋਲੇ, ਆਪਣੀ ਤਸੱਲੀ ਕਰ ਲਏ ਮੇਰਾ ਵੀਰ। ਬਾਕੀ ਜਿਹੜੇ ਭਾਜੀ ਮਾਲ ਦੇਤਾ ਨਾ, ਇੰਨੇ ਦੀਆਂ ਤੇ ਤੋਕੜਾਂ ਵਹਿੜਾਂ ਹੁੰਦੀਆਂ, ਇੰਨੇ ਦੀ ਤੋਕੜ ਮੈਂਹ ਹੁੰਦੀ ਜਿੰਨੇ ਦੀ ਆਪਾਂ ਸੱਜਰ ਮੈਂਹ ਦੇਣ ਨੇ ਮਗਰ ਕੱਟੀ ਆ।
ਹਾਂਜੀ ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰੋ ਤੇ ਮਰਜ਼ੀ ਨਾਲ ਵੇਖ ਕੇ ਪਸ਼ੂ ਖਰੀਦੋ ਜੀ।